ਘਾਟ ਤੋਂ Guru Gobind Singh ji ਨੇ Suluj Darya ਪਾਰ ਕੀਤਾ ਸੀਗਾ।
ਹਾਂ, ਦੇਖੋ ਇੱਧਰ ਸੇਵਾਦਾਰ ਜੀ ਬਹੁਤ ਸੇਵਾ ਕਰ ਰਹੇ ਨੇ ਮਨ ਤਨ ਮਨ ਦੇ ਨਾਲ।
ਤੁਹਾਡਾ ਸਵਾਗਤ। ਪਿਛਲਾ ਬਲੌਗ ਆਪਾਂ ਇੱਥੇ ਕੀਤਾ ਸੀ ਸਮਾਪਤ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਮੇਲਾ ਤੇ ਜਿਸ ਘਾਟ ਤੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ Suluj Darya ਪਾਰ ਕੀਤਾ ਸੀ, ਉਸ ਦੇ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ। ਪੂਰੀ ਵੀਡੀਓ ਐਂਡ ਤੱਕ ਜ਼ਰੂਰ ਦੇਖੋ ਜੀ।
ਸੱਜੇ ਹੱਥ ਗੁਰਦੁਆਰਾ ਸਾਹਿਬ ਸਥਿਤ ਹੈ ਤੇ ਹੁਣ ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ ਤੇ ਇੱਧਰਲੀ ਸਾਈਡ ਆ ਜਾਂਦਾ ਸਟੇਡੀਅਮ ਗੁਰਦੁਆਰਾ ਸਾਹਿਬ ਦਾ। ਤੇ ਵੈਸੇ ਤਾਂ ਜਿਹੜੀ ਆਹ ਰੋਡ ਆ ਰਿਹਾ, ਇਹ ਵੀ ਮੰਨ ਲਓ ਨੰਗਲ ਬੱਸ ਸਟੈਂਡ ਤੋਂ ਆਉਂਦਾ ਤੇ ਇੱਧਰ ਦੀ ਵੀ ਆ ਰਿਹਾ, ਤੇ ਨਾਲ ਇਹਦੇ ਆਪਣਾ ਆ ਜਾਂਦਾ ਸ੍ਰੀ ਲక్ష్ਮੀ ਨਾਰਾਇਣ ਮੰਦਿਰ। ਤੇ ਇਹਦੀ ਲੋਕੇਸ਼ਨ ਆ, ਤੁਸੀਂ ਜਦੋਂ ਵੀ ਇੱਧਰ ਆਉਣਾ, ਜਿਵੇਂ ਗੁਰਦੁਆਰਾ ਸ੍ਰੀ ਬਿਭੌਰ ਸਾਹਿਬ ਜਾਂ ਹਿਮਾਚਲ ਵੱਲ ਐਂਟਰੀ ਕਰਨੀ, ਤਾਂ ਗੁਰਦੁਆਰਾ ਸਾਹਿਬ ਦੇ ਜ਼ਰੂਰ ਦਰਸ਼ਨ ਮੇਲਾ ਕਰਕੇ ਜਾਣਾ। ਤੇ ਆਜੋ ਆਪਾਂ ਚੱਲਦੇ ਹਾਂ ਹੁਣ ਅੱਗੇ ਤੇ ਤੁਹਾਨੂੰ ਕਰਵਾਉਣੇ ਅੱਗੇ ਦਰਸ਼ਨ ਮੇਲਾ।
Gurudwara Ghat Sahib ਪਾਤਸ਼ਾਹੀ ਦਸਵੀਂ। ਇਤਿਹਾਸ ਦੇ ਮੁਤਾਬਕ ਜਦੋਂ Guru Gobind Singh ji ਪਾਉਂਟਾ ਸਾਹਿਬ ਤੋਂ ਅਨੰਦਪੁਰ ਸਾਹਿਬ ਆਏ ਸੀ ਤਾਂ ਨਦੌਣ ਤੇ ਅਸ਼ੇਨੀ ਦੇ ਯੁੱਧ ਕਰਨ ਉਪਰੰਤ ਸੋਲਾਂ ਸੌ ਛਿਆਨਵੇਂ ਈਸਵੀ ਵਿੱਚ ਇਸ ਸਥਾਨ ਤੇ ਆਏ ਸੀ। ਉਸ ਸਮੇਂ ਇਸ ਸਥਾਨ ਤੇ ਇੱਕ ਘਾਟ ਹੁੰਦਾ ਸੀ। ਜਦੋਂ Guru ਜੀ ਦੇ ਆਉਣ ਦਾ ਆਉਣ ਦੀ ਸੂਚਨਾ ਇੱਥੋਂ ਦੇ ਮਲਾਹ ਨੂੰ ਪਤਾ ਲੱਗਿਆ ਤਾਂ ਹਰ ਇੱਕ ਮਲਾਹ ਇਹ ਚਾਹੁੰਦਾ ਸੀ ਕਿ Guru ਜੀ ਮੇਰੀ ਕਿਸ਼ਤੀ ਦੇ ਰਾਹੀਂ ਦਰਿਆ ਪਾਰ ਕਰਨ। ਇਹਨਾਂ ਮਲਾਹਾਂ ਵਿੱਚੋਂ ਇੱਕ ਸੈਦਾ ਮਲਾਹ ਸੀ, ਜੋ ਕਿ ਬਹੁਤ ਗਰੀਬ ਸੀ। ਗਰੀਬੀ ਦੇ ਕਾਰਨ ਸੈਦਾ ਮਲਾਹ ਆਪਣੀ ਕਿਸ਼ਤੀ ਨੂੰ ਸੋਹਣੇ ਸੋਹਣੇ ਫੁੱਲਾਂ ਤੇ ਸਜਾਵਟ ਦੇ ਨਾਲ ਤਿਆਰ ਨਾ ਕਰ ਸਕਿਆ। ਦੂਸਰੇ ਪਾਸੇ ਦੂਜੇ ਮਲਾਹ ਨੇ ਆਪਣੀਆਂ ਕਿਸ਼ਤੀਆਂ ਨੂੰ ਬਹੁਤ ਹੀ ਸੁੰਦਰ ਤੇ ਬਹੁਤ ਸੋਹਣੇ ਫੁੱਲਾਂ ਦੇ ਨਾਲ ਤਿਆਰ ਕੀਤਾ। ਤਾਂ Guru ਜੀ ਨੇ ਹਰ ਇੱਕ ਮਲਾਹ ਨੂੰ ਪੁੱਛਿਆ ਕਿ ਇਹ ਕਿਸ਼ਤੀ ਕਿਸ ਦੀ ਹੈ? ਤਾਂ ਹਰ ਇੱਕ ਨੇ ਕਿਹਾ ਜੀ ਇਹ ਮੇਰੀ ਹੈ, ਇਹ ਮੇਰੀ ਹੈ। ਲਾਸਟ ਤੇ ਜਦੋਂ ਸੈਦੇ ਮਲਾਹ ਕੋਲ Guru ਜੀ ਗਏ ਤੇ ਉਹਨਾਂ ਨੂੰ Guru ਜੀ ਨੇ ਪੁੱਛਿਆ ਤਾਂ ਸੈਦਾ ਮਲਾਹ ਜੀ ਨੇ ਹੱਥ ਜੋੜ ਕੇ ਬੜੀ ਨਿਮਰਤਾ ਦੇ ਨਾਲ Guru ਸਾਹਿਬਾਨ ਜੀ ਨੂੰ ਕਿਹਾ, Guru ਜੀ ਇਹ ਕਿਸ਼ਤੀ ਤੁਹਾਡੀ ਹੈ। Guru ਜੀ ਉਸ ਦੀ ਨਿਮਰਤਾ ਨੂੰ ਦੇਖ ਕੇ ਉਸ ਦੀ ਕਿਸ਼ਤੀ ਦੇ ਰਾਹੀਂ Suluj Darya ਪਾਰ ਕਰਕੇ ਗੁਰਦੁਆਰਾ ਸ੍ਰੀ ਬਿਭੌਰ ਸਾਹਿਬ ਪਹੁੰਚੇ, ਜਿੱਥੇ ਹੁਣ ਗੁਰਦੁਆਰਾ ਸ੍ਰੀ ਬਿਭੌਰ ਸਾਹਿਬ ਸੋਭਤ ਹੈ। ਤੇ ਇਸ ਅਸਥਾਨ ਤੇ Guru Gobind Singh ji ਨੇ ਚੌਪਾਈ ਸਾਹਿਬ ਉਚਾਰਨ ਕੀਤਾ ਸੀ। ਤੇ ਇੱਧਰ ਮੰਨ ਲਓ ਦੂਸਰੀ ਸਾਈਡ ਗੁਰਦੁਆਰਾ ਸ੍ਰੀ ਘਾਟ ਸਾਹਿਬ ਆ, ਜਿੱਥੇ Gurudwara Ghat Sahib ਬਣਿਆ ਹੋਇਆ। ਤੇ Guru ਜੀ ਜਦੋਂ ਕਿਸ਼ਤੀ ਤੋਂ ਦਰਿਆ ਪਾਰ ਕਰਕੇ ਬਿਭੌਰ ਸਾਹਿਬ ਪਹੁੰਚੇ ਤਾਂ Guru Gobind Singh ji ਨੇ ਸੈਦੇ ਮਲਾਹ ਨੂੰ ਸੋਨੇ ਦੀਆਂ ਮੋਹਰਾਂ ਦਿੱਤੀਆਂ। ਸੈਦਾ ਮਲਾਹ ਜੀ ਨਿਮਰਤਾ ਨਾਲ ਹੱਥ ਜੋੜ ਕੇ ਕਹਿਣ ਲੱਗਿਆ, Guru ਜੀ ਆਪਣਾ ਦੋਨਾਂ ਦਾ ਕਾਰਜ ਇੱਕ ਹੀ ਹੈ। ਤੁਸੀਂ ਮੈਂ ਸੰਗਤਾਂ ਨੂੰ ਦਰਿਆ ਪਾਰ ਕਰਾਉਣਾ, ਤੁਸੀਂ ਇਸ ਭਵ ਭਵ ਸਾਗਰ ਜੱਗ ਤੋਂ ਸੰਗਤਾਂ ਨੂੰ ਤਾਰਦੇ ਹੋ। ਤੇ Guru ਸੈਦਾ ਮਲਾਹ Guru ਜੀ ਨੂੰ ਕਹਿਣ ਲੱਗਿਆ, Guru ਜੀ ਮੈਨੂੰ ਇਸ ਭਵ ਸਾਗਰ ਜੱਗ ਤੋਂ ਤਾਰ ਦਿਓ। Guru ਜੀ ਉਸ ਦੀ ਨਿਮਰਤਾ ਤੇ ਪ੍ਰ- ਪ੍ਰਸੰਨ ਹੋ ਕੇ Guru Gobind Singh ji ਨੇ ਸੈਦੇ ਮਲਾਹ ਨੂੰ ਕਿਹਾ, ਸੈਦਿਆ ਤੂੰ ਤਾਂ ਕੀ ਤੇਰੀਆਂ ਇੱਕੀ ਕੁਲਾਂ ਤਰਨਗੀਆਂ। ਤੇ ਇਹ ਇਹ ਬਚਨ Guru Gobind Singh ji ਨੇ ਸੈਦੇ ਮਲਾਹ ਨੂੰ ਕਹੇ। ਤੇ ਆਜੋ ਆਪਾਂ ਹੁਣ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਦੇ ਦਰਸ਼ਨ ਮੇਲਾ ਕਰਾਉਣੇ ਆ। ਤੇ ਇੱਧਰ Baba ਜੀ ਵਾਹਿਗੁਰੂ ਦਾ ਜਾਪ ਕਰਵਾ ਰਹੇ ਨੇ। ਜੇ ਕੋਈ ਇਤਿਹਾਸ ਵਿੱਚ ਗਲਤੀ ਹੋ ਗਈ ਮਾਫੀ ਚਾਹੁੰਦੇ ਆ ਜੀ। ਤੇ ਆਜੋ ਆਪਾਂ ਇੱਧਰ ਮਾ- Baba ਜੀ ਜਾਪ ਕਰਾ ਰਹੇ ਨੇ ਵਾਹਿਗੁਰੂ ਦਾ।
ਵੀਹ ਪੱਚੀ ਵਾਅਦੇ ਬਣੇ ਨੇ ਰਾਮ ਨਾਲ ਸੋਹਣਾ ਨੂੰ। ਇਹਨਾਂ ਨੂੰ ਐ ਨਹੀਂ ਹੈਗਾ ਵੀ ਅਸੀਂ ਮੌਕਾ ਸਾਂਭੀਏ ਬੱਸਾਂ ਦਾ ਇੱਥੇ। ਜਿਹੜਾ ਰੱਬ ਦੇ ਘਰੇ ਆ ਕੇ ਨਹੀਂ ਉੱਠਦਾ, ਰੱਬ ਨੇ ਜਿਹਨਾਂ ਦਾਤਾਂ ਦੇਣੀਆਂ ਨੇ, ਉਹ ਕੀ ਲਊ ਰੱਬ ਤੋਂ? ਕਿਉਂ ਕੱਲੇ ਆਲਸ ਦੇ ਦਲਿੱਦਰ ਤੇ ਵਸਦਾ ਸੰਸਾਰ ਇਹ। ਦਲਿੱਦਰ ਦੇ ਨਾਲ ਜੁੜ ਕੇ ਉਹ ਪਰਮੇਸ਼ਰ ਨੂੰ ਭੁੱਲੇ ਹੋਏ ਨੇ। ਜਪੋ ਸਤਨਾਮ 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 ਜੀ। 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 ਜਪੋ ਸਤਨਾਮ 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 ਜੀ।
ਤੇ ਲਓ ਜੀ ਇੱਧਰ ਚੱਲਦੇ ਨੇ ਭੱਠੀਆਂ ਤੇ ਹੈਪੀ ਬਾਈ ਬਰਨਾਲੇ ਤੋਂ ਤੇ ਆਪਾਂ ਪਕੌੜੇ ਬਣਾ ਰਹੇ ਹਾਂ। ਹੈਪੀ ਬਾਈ ਝਰਨੀ ਨਾਲ ਕੱਢਦਾ ਤੇ ਆਪਾਂ ਪਕੌੜੇ ਪਾਉਣੇ ਆ। ਤੇ ਇੱਧਰ ਬਾਈ ਰੇਸ਼ਮ ਆ, ਭੱਠੀਆਂ ਚੱਲ ਰਹੀਆਂ ਤੇ ਜਗਤਾਰ ਹਲਵਾਈ ਆ। ਤੇ ਇੱਧਰ ਮਾਤਾ ਸੰਗਤਾਂ ਪ੍ਰਸ਼ਾਦੇ ਬਣਾ ਰਹੀਆਂ ਨੇ ਮਿੱਠੇ, ਤੇ ਹੋਰ ਵੀ ਸੇਵਾਦਾਰ ਬਹੁਤ ਸੇਵਾ ਕਰ ਰਹੇ ਨੇ। ਤੇ ਇੱਧਰ ਰੇਸ਼ਮ ਹਲਵਾਈ ਜੀ ਆ, ਇਹਨਾਂ ਨੇ ਜਲੇਬੀਆਂ ਦੀ ਖਾਤਰ ਚਾਸ਼ਣੀ ਧਰੀ ਵੀ ਆ ਤੇ ਆਪਾਂ ਪਕੌੜੇ ਬਣਾ ਰਹੇ ਆ। ਤੇ ਹੈਪੀ ਬਾਈ ਪਕੌੜੇ ਝਾਰਨੀ ਨਾਲ ਕੱਢਦਾ। ਤੇ ਲਓ ਜੀ ਇੱਧਰ ਬਾਈ ਹੁਣੀ ਲੱਕੜਾਂ ਦੀ ਸੇਵਾ ਕਰਦੇ ਨੇ, ਲੱਕੜਾਂ ਪਾੜਨ ਦੀ। ਸਾਰੀਆਂ ਸੰਗਤਾਂ ਲੱਕੜਾਂ ਪਾੜਨ ਦੀ ਸੇਵਾ ਕਰ ਰਹੀਆਂ ਨੇ ਤੇ ਸੇਵਾਦਾਰ ਲੱਗੇ ਪਏ ਨੇ। ਤੇ ਇਹ ਘਾਟ ਸਾਹਿਬ ਆ ਜਿੱਥੋਂ Guru ਦੁਆਰਾ Guru ਗੋਬਿੰਦ ਸਿੰਘ ਜੀ ਨੇ ਇਹ ਘਾਟ ਤੋਂ ਕਿਸ਼ਤੀ ਦੇ ਰਾਹੀਂ Suluj Darya ਪਾਰ ਕੀਤਾ ਸੀ। ਸਾਹਮਣੇ ਤੁਸੀਂ ਦਰਸ਼ਨ ਮੇਲਾ ਕਰਿਆ। ਤੇ ਸਾਰੇ ਆਪਾਂ ਸੇਵਾਦਾਰ ਸਾਹਮਣੇ ਇੱਧਰ ਰੂਮ ਆ ਜਾਂਦੇ ਨੇ।
ਤੇ ਲਓ ਇੱਧਰ ਵੀ ਸੇਵਾਦਾਰ ਲੱਕੜਾਂ, ਜਿਹੜੀਆਂ ਲੱਕੜਾਂ ਪਾੜਨ ਵਾਲੀਆਂ ਨੇ ਉਹਨਾਂ ਨੂੰ ਉੱਧਰੋਂ ਚੱਕ ਕੇ ਲਿਆਉਂਦੇ ਨੇ ਤੇ ਦੂਜੀਆਂ ਪਾੜੀਆਂ ਹੋਈਆਂ ਲੱਕੜਾਂ ਲੰਗਰ ਹਾਲ ਦੇ ਵਿੱਚ ਲੈ ਕੇ ਜਾਂਦੇ ਨੇ ਲੰਗਰ ਦੇ ਵਿੱਚ। ਤੇ ਸੇਵਾ ਕਰ ਰਹੇ ਨੇ ਬਾਈ, ਬਹੁਤ ਸੰਗਤ ਬਹੁਤ ਸ਼ਰਧਾ ਤੇ ਪ੍ਰੇਮ ਦੇ ਨਾਲ ਸੇਵਾ ਕਰਦੀ ਹੈ।
ਇਹ ਚੋਬਰ ਬਹੁਤ ਤਕੜਾ।
ਤੇ ਆਜੋ ਆਪਾਂ ਅੱਗੇ ਚੱਲਦੇ ਹਾਂ। ਲੈ ਵੀ ਅਰਸ ਵੀ ਇਹ
ਹਾਂ।
ਤੇ ਰੂਮ ਵੀ ਮਿਲਦੇ ਆ ਤੇ ਇਹ ਆਪਣੇ ਰੂਮ ਇੱਥੇ ਬੰਦੇ ਲਾਏ ਹੋਏ ਲੱਗੇ ਹੋਏ ਨੇ। ਤੇ ਆਜੋ ਆਪਾਂ ਹੁਣ ਤੁਹਾਨੂੰ
ਦੇਖੋ ਜੀ, ਇਹ Suluj Darya ਦੇ ਕੰਢੇ ਤੇ ਹੈ ਗੁਰਦੁਆਰਾ ਸਾਹਿਬ। ਉਹ ਸਾਹਮਣੇ ਆ ਜਾਂਦੀ ਹੈ ਜੀ ਠਾਠ, ਨਾਨਕਸਰ ਠਾਠ ਆ ਗਈ। ਤੇ ਜਿਹੜਾ ਇਹ ਮੰਨ ਲਓ ਇਹਦੇ ਪਿਛਲਾ ਪਾਸਾ ਗੋਬਿੰਦ ਸਾਗਰ ਆ, ਤੇ ਜਿੱਥੇ ਆ ਸੈਂਟਰ ਦੇ ਵਿੱਚ ਮੰਨ ਲਓ ਤੁਹਾਨੂੰ ਦਿਖ ਰਿਹਾ ਉਹ ਨੀਵਾਂ ਆ, ਤੇ ਉਹ ਉੱਥੇ ਹੈਗਾ ਡੈਮ। ਤੇ ਸਾਰਾ ਇਹ Suluj Darya ਹੈਗਾ। ਤੇ ਇੱਧਰ ਜਾ ਕੇ ਅੱਗੇ ਆ ਜਾਂਦੇ ਨੇ ਬੰਨ, ਗੁਰਦੁਆਰਾ ਸ੍ਰੀ ਬਿਭੌਰ ਸਾਹਿਬ ਵੀ ਇੱਧਰ ਹੀ ਆ ਜਾਂਦਾ। ਤੇ ਦੇਖੋ ਮੌਸਮ ਵੀ ਬਹੁਤ ਵਧੀਆ, ਘੈਂਟ ਆ ਗੱਲਬਾਤ ਆ। ਬਾਕੀ ਦਰਖਤਾਂ ਕਰਕੇ ਨਾ ਮੌਸਮ ਇੰਨਾ ਸਾਫ਼ ਆ, ਬਹੁਤ ਵਧੀਆ ਵਾਤਾਵਰਨ ਇੰਨਾ ਸਾਫ਼ ਆ, ਤੇ ਕਿਉਂਕਿ ਦਰਖਤਾਂ ਕਰਕੇ ਮੌਸਮ ਬਹੁਤ ਸਾਫ਼ ਰਹਿੰਦਾ ਗਾ, ਠੰਡਾ ਰਹਿੰਦਾ।
ਤੇ ਲਓ ਜੀ ਮਾਈਆਂ ਦੁਬਾਰੇ ਫੇਰ ਪ੍ਰਸ਼ਾਦੇ ਬਣਾਉਣ ਲੱਗ ਗਈਆਂ ਲੰਗਰ ਦੇ ਵਿੱਚ। ਤੇ ਹੁਣ ਸਾਡੇ ਵੀਰ ਵੀ ਸੇਵਾਦਾਰ ਅਤੇ ਬੱਚੇ ਵੀ ਨਾਲ ਲੱਗੇ ਹੋਏ ਨੇ, ਪ੍ਰਸ਼ਾਦੇ ਬਣਾ ਰਹੇ ਨੇ, ਸੇਵਾ ਕਰ ਰਹੇ ਨੇ। ਸੇਵਾ ਕਰਨੀ ਚੰਗੀ ਗੱਲ ਆ। ਮਿੱਠੇ ਪ੍ਰਸ਼ਾਦੇ ਬਣਾਉਂਦੇ ਨੇ ਸੈਣਾ ਦੀ ਖਾਤਰ, ਜੀਵ ਜੰਤੂਆਂ ਦੀ ਖਾਤਰ, ਕਿਉਂਕਿ ਜਲ ਦੇ ਵਿੱਚ ਬਹੁਤ ਹਜ਼ਾਰਾਂ ਜੀਵ ਜੰਤੂ ਰਹਿੰਦੇ ਨੇ, ਉਹਨਾਂ ਦੀ ਖਾਤਰ ਮਿੱਠੇ ਪ੍ਰਸ਼ਾਦੇ ਬਣਾ ਰਹੇ ਨੇ। ਬਹੁਤ ਸਤਿਕਾਰ ਤੇ ਪ੍ਰੇਮ ਦੇ ਨਾਲ ਮਾਈਆਂ ਵੀ ਤੇ ਵੀਰ ਵੀ ਸੇਵਾ ਕਰਦੇ ਨੇ। ਤੇ ਹੁਣ ਇੱਧਰ ਫਿਰਦਾ ਆਪਣੇ ਨਾਲ ਅਰਸ ਤੇ ਮਾਈਆਂ ਇੱਧਰ ਆਟਾ ਗੁੰਨ ਰਹੀਆਂ ਨੇ। ਤੇ ਲਓ ਹੁਣ ਆਪਾਂ ਚੱਲਦੇ ਹਾਂ ਲੰਗਰ ਹਾਲ ਦੇ ਵਿੱਚ ਤੇ ਫਿਰ ਆਪਾਂ ਕਰਦੇ ਹਾਂ ਬਰਤਨਾਂ ਦੀ ਸੇਵਾ। ਲਓ ਜੀ ਹੁਣ ਹੋ ਗਿਆ ਸ਼ਾਮ ਦਾ ਟਾਈਮ ਤੇ ਲੰਗਰ ਸੰਗਤ ਆਉਣ ਲੱਗ ਗਈ ਲੰਗਰ ਦੇ ਵਿੱਚ ਲੰਗਰ ਛਕਣ ਲਈ। ਤੇ ਹੁਣ ਆਪਾਂ ਕਰਦੇ ਹਾਂ ਬਰਤਨਾਂ ਦੀ ਸੇਵਾ ਤੇ ਸੰਗਤ ਲੰਗਰ ਵਰਤਾ ਰਹੀ ਹੈ, ਸੇਵਾਦਾਰ ਲੰਗਰ ਵਰਤਾ ਰਹੇ ਨੇ। ਤੇ ਕਿਉਂਕਿ ਹੁਣ ਸ਼ਾਮ ਦੇ ਟਾਈਮ ਨੰਗਲ ਸ਼ਹਿਰ ਤੋਂ ਬਹੁਤ ਸੰਗਤ ਆਉਂਦੀ ਆ ਲੰਗਰ ਛਕਣ ਲਈ। ਤੇ ਆਜੋ ਆਪਾਂ ਫਿਰ ਹੁਣ ਭਾਂਡਿਆਂ ਦੀ ਸੇਵਾ ਕਰਦੇ ਹਾਂ, ਬਰਤਨ ਸਾਫ਼ ਕਰਨ ਦੀ।
ਲਓ ਜੀ, ਅੱਜ ਦਾ ਬਲੌਗ ਇੱਥੇ ਕਰਦੇ ਹਾਂ ਸਮਾਪਤ। ਉਮੀਦ ਕਰਦੇ ਹਾਂ ਸਾਡਾ ਬਲੌਗ ਵਧੀਆ ਲੱਗਿਆ ਹੋਊਗਾ। ਹੋਰ ਵੀਡੀਓ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਜੀ। ਧੰਨਵਾਦ ਜੀ।